ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, 19 ਤਰੀਕ 7ਵਾਂ ਮਹੀਨਾ 2025 ਨੂੰ ਵੀਡੀਓ ਕਵਰ ਕਰ ਰਿਹਾ ਹਾਂ, ਜਿਨ੍ਹਾਂ ਦੇ ਵਿੱਚੋਂ ਇੱਕ ਤੁਹਾਨੂੰ ਜਰਸੀ ਵੈੜ ਦਿਖਾਉਣੀ ਆ, ਇੱਕ ਤੁਹਾਨੂੰ ਐੱਚ ਐੱਫ ਨਸਲ ਦੀ ਖੀਰੀ ਵੱਛੀ ਦਿਖਾਉਣੀ ਆ, ਇੱਕ ਤੁਹਾਨੂੰ ਐੱਚ ਐੱਫ ਨਸਲ ਦੀ ਗੱਭਣ ਵੈੜ ਦਿਖਾਉਣੀ ਆ ਤੇ ਇੱਕ ਤੁਹਾਨੂੰ ਗਿਰਲੈਂਡੋ ਵਿੱਚ ਜਿਹੜਾ ਮੇਲ ਖਾਂਦੀ ਤਾਜੀ ਸੂਈ ਤੇ ਮਗਰ ਵੱਛੀ। ਟੋਟਲ 4 ਨਗਾ, ਤਰੀਕ ਤੁਹਾਨੂੰ ਬੋਲਦੀ, ਚਾਰਾਂ ਨਗਾ ਤੁਹਾਨੂੰ ਡਿਟੇਲ ਤੋਰ ਕੇ ਦਿਖਾਵਾਂਗੇ, ਜੋ ਜਾਣਕਾਰੀ ਮਾਲਕ ਦੱਸੂਗਾ। ਬਾਕੀ ਤਸੱਲੀ ਤੁਸੀਂ ਕਰਨੀ ਆ ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ ਤੇ ਕਿਸੇ ਭਰਾ ਨੇ ਕਿਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਕਰ ਲਿਓ ਨੋਟ, 8360462501 ਆਪਣਾ ਸੰਪਰਕ ਨੰਬਰ ਆ ਜੀ। ਬਾਕੀ ਕਰਾਂਗੇ ਮਾਲਕ ਨਾਲ ਗੱਲਬਾਤ ਵੀ ਕੀ ਕੀ ਡਿਟੇਲ ਆ, ਠੀਕ ਹੈ? ਵੀਡੀਓ ਪੂਰੀ ਦੇਖਿਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਆਪਣਾ ਨਾਮ ਤੇ ਐਡਰੈਸ ਬੋਲ ਦਿਓ ਬਾਈ।
ਨਾਂ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਨੇੜੇ ਭਦੌੜ ਹੈ, ਤਹਿਸੀਲ ਤਪਾ ਹੈ।
Mobile number?
Mobile number 9872076012, 9872076012 ਵੀਰੇ।
ਚਾਰ ਨਗਾ, ਪਹਿਲਾਂ ਵੱਛੀ ਸਟਾਰਟ ਕਰ ਲਗੇ।
ਹਾਂਜੀ, ਵੱਛੀ ਤੋਂ ਕਰ ਲਓ।
ਦੰਦੋਂ ਕਨਫਰਮ ਖੀਰੀ ਆ?
ਜਮਾ ਖੀਰਾ ਬੱਚਾ ਵੀਰੇ, ਚਾਰੇ ਥਣ ਹੈ।
ਕਿੰਨੀ ਉਮਰ ਦਾ ਬੱਚਾ?
ਇਹ ਬੱਚਾ ਹੈਗਾ ਮੰਨ ਕੇ ਚੱਲ ਵੀ 8.5 ਮਹੀਨਿਆਂ ਦਾ ਬੱਚਾ।
8-9 ਮਹੀਨੇ ਦਾ।
8-9 ਹੋਊਗੀ ਬਈ ਯਾਰ ਹਨਾ।
ਹਾਂ, ਬੇਲ ਬੂਲ, ਕੱਦ ਕਾਠ, ਵਜਨ, ਲੰਬਾਈ, ਉਚਾਈ ਠੀਕ ਆ ਵੱਛੀ ਦੇ ਨਾ।
ਹਾਂ, ਚਾਰੇ ਥਣ ਦਿਖਾ ਦੇ ਬਈ।
ਥਣ ਚਾਰ ਹੀ ਆ। ਲੈ ਮਿੱਤਰੋ, ਤੁਹਾਨੂੰ ਪਹਿਲਾਂ ਥਣ ਦਿਖਾ ਦਈਏ ਵੱਛੀ ਦੇ ਆਪਾਂ। ਥੋੜਾ ਇੱਥੋਂ ਨਿਗਾਹ ਮਾਰੋ ਥਣ। ਸੋਹਣੇ ਥਣ ਲੱਗੇ ਹੋਏ ਗੈਪ ਦੇ ਵਿੱਚ, ਸਾਈਜ਼ ਦੇ ਵਿੱਚ ਤੇ ਸਰੀਰ ਦੀ ਬਣਤਰ। ਬਸ ਠੀਕ ਆ ਵੀਰੇ।
ਦੰਦ ਵੀ ਦਿਖਾ ਦੇ ਮਾੜੇ ਲੱਖੇ ਲੈ, ਅਗਲੇ ਨੂੰ ਪਤਾ ਲੱਗ ਜਾਂਦਾ।
ਬਿਲਕੁਲ ਕੱਚੀ ਖੀਰੀ ਆ। ਲੈ ਕਮਾਲ ਆ, ਤੈਨੂੰ ਗੇੜਾ ਕਢਾ ਦਈਏ ਆਪਾਂ। ਵਧੀਆ ਗਾਂ ਦੀ ਵੱਛੀ ਆ।
ਪੂਰੀ ਵਧੀਆ ਦੀ ਬਈ।
ਠੀਕ ਹੈ, ਮਤਲਬ ਉਹ ਨਹੀਂ ਹੈ ਆਪਾਂ ਨੂੰ ਮਤਲਬ ਧਿਆਨ ਚ ਸੀਮਾ
ਹਾਂ, ਟੀਕੇ ਦਾ ਨਹੀਂ ਵੀਰੇ ਯਾਰ ਆਪਾਂ ਪੁੱਛਿਆ ਨਹੀਂ, ਅਗਲੇ ਤੋਂ ਪੁੱਛ ਕੇ ਦੱਸ ਵੀ ਸਕਦੇ ਆ।
ਜਦੋਂ ਕੋਈ ਲੈਣ ਆਊ ਭਰਾ, ਮੰਨ ਲਓ ਦੱਸ ਦੋਗੇ। ਲੈ ਮਿੱਤਰ, ਵੱਛੀ ਦੀ ਚਾਲ, ਲੱਤਾਂ ਦਾ ਯਾਰ ਮਤਲਬ ਖੜਨੀ ਖੁੜਨੀ ਹੈ, ਲੱਤਾਂ ਦੇ ਵਿੱਚ ਵਜਨ ਜਾਂ ਮਤਲਬ ਆਪਾਂ ਕਹਿੰਦੀ ਮੋਟਾਈ ਹੈ ਲੱਤਾਂ ਦੀ ਜਾਨ ਚ ਨਾ, ਬਹੁਤ ਚੰਗੀ ਵੱਛੀ ਹੈਗੀ।
ਹਾਂ, ਦੱਸ ਵੀ ਦੇਵਾਂਗੇ।
ਬਾਕੀ ਜਿਹੜਾ ਭਰਾ ਦੇਖੋ ਖਰੀਦੂਗਾ ਉਹਦੀ ਸਮਝ ਆ ਵੀ ਕੀ ਸਮਝਣਾ। ਇੱਥੋਂ ਤੁਹਾਨੂੰ ਤੋਰ ਤਰਕ ਵਿੱਚ ਸਾਰੀ ਦਿਖਾ ਦਿੰਦੇ ਆਪਾਂ। ਚੰਗੀ ਆ ਖੜਨੀ ਖੁੜਨੀ ਵੱਛੀ ਦੇ ਨਾ।
ਤਹਾਂ ਤੋਂ ਵੀ ਪੱਧਰ ਆ, ਪਿੱਛੇ ਚੌੜਾ ਚੂੜਾ ਪਿੱਛਾ।
ਐ ਮੰਨ ਲਓ ਵੀ 4 ਕੁ ਮਹੀਨੇ ਤੱਕ ਇਹਨੇ 5 ਤੱਕ,
3.5-4 ਮਹੀਨਿਆਂ ਤੱਕ ਟੀਕਾ ਲੈ ਲੂ, ਖੁਰਾਕ ਪੈਣ ਦੇ ਸਾਰੇ।
ਹਾਂ ਬਸ 4 ਮਹੀਨੇ ਲਾ ਲਓ ਗਈ ਹੱਦ ਹੈ ਨਾ। ਵੱਛੀ ਦਾ ਕੱਦ ਕਾਠ ਠੀਕ ਆ, ਵਜਨ ਵੁਜਨ ਮਤਲਬ ਵੀ ਫੀਡ ਦੇ ਹਿਸਾਬ ਨਾਲ ਪੂਰਾ ਕਰ ਜੂਗੀ।
ਹਾਂ ਬਈ,
ਤੇ ਕੀ ਰੇਟ ਕਰਾਂ ਬਾਈ ਫਿਰ ਪਤਾ
ਰੇਟ ਫੋਨ ਤੇ ਕਰ ਲਾਂਗੇ ਵੀਰੇ।
ਸਾਰੇ ਪਸ਼ੂਆਂ ਦੀ?
ਹਾਂਜੀ ਹਾਂ, ਜਾਇਜ਼ ਹੀ ਕਰਾਂਗੇ, ਕੋਈ ਆਪਾਂ ਬਾਹਲਾ ਨਹੀਂ ਧੱਕਾ ਕਰਦੇ।
ਠੀਕ ਆ, ਲੈ ਇੱਥੋਂ ਤੁਹਾਨੂੰ ਬੈਕ ਠੀਕ ਆ, ਲੈ ਇੱਥੋਂ ਤੁਹਾਨੂੰ ਸਾਰੀ ਵੱਛੀ ਦਿਖਾ ਦਿਆਂ ਟੇਢੇ ਟੋਟ ਕਰਕੇ। ਤੇ 2 ਨੰਬਰ ਤੇ ਆ ਗਿਆ ਆਪਣਾ ਕੋਲ ਜਰਸੀ ਵੈੜ ਹਨਾ।
ਇਹ ਜਰਸੀ ਆ ਗਈ ਬਈ ਪੰਜਾਬ ਵਾਲੀ।
ਕਿੰਨੇ ਟਾਈਮ ਦੀ ਕੱਚੀ ਪਈ ਹਜੇ?
ਇਹ ਵੀਰੇ ਲੈ ਜੂ ਹਲੇ 6 ਦਿਨ ਤਾਂ ਦਿਨ ਪੂਰੇ ਹੋਣ ਚ ਹੀ ਪਏ ਇਹਦੇ।
ਥਣਾਂ ਦਾ ਗੈਪ ਬਹੁਤ ਸੋਹਣਾ ਹਨਾ।
ਹਾਂ, ਬਹੁਤ ਸੋਹਣਾ ਊਂ ਬਈ, ਠੰਡੀ ਆ ਲੈ ਦੇਖ, ਕੋਈ ਪਿੱਛੇ ਤੋਂ ਦੇਖੋ ਐ ਰਬੜ ਵਰਗਾ ਲੇਵਾ ਪਿਆ, ਲਾਹੂ ਬਥੇਰਾ।
ਠੀਕ ਹੈ, ਕੋਈ ਦਿੱਕਤ ਨਹੀਂ। ਕੱਚੀ ਪਈ ਆ ਇਹ ਤਾਂ।
ਹਾਂ, ਰਿਕਾਰਡ ਤੋੜ ਦੂ ਲਾਉਣ ਵਾਲੇ ਤਾਂ ਲੈ,
ਸਹੀ ਆ। ਥਣਾਂ ਦਾ ਗੈਪ ਬਹੁਤ ਸੋਹਣਾ ਯਾਰ, ਉਹ ਤਾਂ ਯਾਰ ਢਿੱਲਾਂ ਢੁੱਲਾਂ ਬਹੁਤ ਪਈਆਂ ਗਈਆਂ।
ਬਹੁਤ ਜ਼ਿਆਦਾ ਚੰਗਾ ਥਾਣਾ ਬਈ।
ਤੇ ਹਾਈਟ ਜਿੰਨੀ ਕੁ ਪੰਜਾਬ ਵਾਲੀ ਜਰਸੀ ਦੇ ਉਨਾ ਕੁ, ਤੇ ਵਜਨ ਵੀ ਕਾਫੀ ਵਧੀਆ ਹੈਗਾ। ਬਰੀਡ ਹੈ ਜੋ ਉਹ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ ਨਾ।
2 ਨੰਬਰ ਤੇ ਸਾਨੂੰ ਸੂਆ ਕਿਹੜਾ ਸੂੰਦੀ ਆ ਬਾਈ ਇਹ?
ਸੂਆ ਦੂਜਾ ਸੂ ਵੀਰੇ।
ਦੂਜਾ ਸੂਆ। ਲੈ ਵੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਖੁੱਲੀ ਚਾਲ ਦੀ ਮਾਲਕਣ ਆ ਗਈ, ਕੋਈ ਲੰਗ ਨਹੀਂ ਤੇ ਕੋਈ ਸੱਟ ਪਿੱਟ ਵਾਲਾ ਕੰਮ ਨਹੀਂ। ਤੇ ਦੁੱਧ ਕਿੰਨਾ ਕੁ ਪਾਊ ਲਗਭਗ ਜੀ?
ਦੁੱਧ ਵੀਰੇ ਪਹਿਲਾਂ ਨੇ 17 ਕੁ ਕਿਲੋ ਪਾਇਆ।
18 17 20 ਤਾਂ ਕੀ ਪਾਊ ਫਿਰ ਹਨਾ?
ਹਾਂ, ਪਾ ਦੂ ਵੀਰੇ, ਵੱਧ ਸੇਵਾ ਨਾਲ 20 ਵੀ ਪਾ ਸਕਦੀ ਹੈ ਜਾਣੀ ਕਿ।
ਹੋ ਸਕਦਾ ਜੇ 17। ਬਾਕੀ ਵਜਨ ਵੀ ਸੋਹਣਾ ਬੈਠਦਾ, ਢਿੱਲਾ ਢੁੱਲਾ ਦੇ ਵਿੱਚ ਬਹੁਤ ਪੰਗਾ ਹਜੇ।
ਪੈਰਾਂ ਪੂਰਾਂ ਦੀ ਬਹੁਤ ਸਾਫ਼ ਆ।
ਹਾਂ, ਥੋੜਾ ਥਾਂ ਤੇਰਾ ਜ਼ਰੂਰ ਬੜਾ ਉੱਚਾ ਨੀਵਾਂ ਆਉਂਦਾ ਗਾ। ਇੱਥੋਂ ਬੈਕ ਸਾਈਡ ਤੋਂ ਥਣਾਂ ਦੀ ਬਣਤਰ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਰੰਗ ਬਰੀਡ ਤੁਹਾਨੂੰ ਇੱਧਰੋਂ ਵੀ ਦਿਖਾ ਦੇਣਾ ਨਾ। ਟੋਟਲ ਇੱਥੋਂ ਕਵੈਨੀ ਸਾਈਡ ਤੋਂ ਤੁਸੀਂ ਬਹੁਤ ਸੋਹਣਾ ਥਣ ਨੇਗੇ, ਗੈਪ ਸੋਹਣਾ ਗਾ ਤੇ ਫੇਸ ਕੁਆਲਿਟੀ ਕੇ ਚੈੱਕ ਕਰ ਲਓ। ਤੇ 3 ਨੰਬਰ ਤੇ ਆ ਗਿਆ ਆਪਣੇ ਕੋਲ ਐਚ ਐਫ ਨਸਲ ਦੇ ਵਿੱਚ, ਕਿਹੜਾ ਸੂਆ ਸੂੰਦੀ ਆ?
ਇਹ ਪਹਿਲਾ ਸੂੰਦੀ ਆ ਵੀਰੇ।
ਕਹਿ ਕੇ ਦਿੰਦੀ ਕੱਚੀ ਪਈ ਆ ਜੇ?
ਲੈ ਜੂ ਹਲੇ ਵੀਰੇ ਹਫਤਾ ਆਰਾਮ ਨਾਲ ਲੈ ਜੂ, 10 ਦਿਨ ਵੀ ਲਿਜਾ ਸਕਦੀ ਆ ਨਾ, ਹੁਣ ਕੀ ਕਹਿ ਸਕਦੇ ਲਿਆਂਦੇ ਡੰਗਰ ਕੱਚੀ ਜ਼ਰੂਰ ਆ।
ਹਫਤਾ। ਠੀਕ ਹੈ,
ਆ ਜਾ ਪੁੱਤ,
ਲਿਆ ਬਾਹਰ ਲਿਆਵੇ ਕੱਢ ਕੇ ਨੂੰ। ਲੈ ਵੀ ਇੱਥੋਂ ਤੁਹਾਨੂੰ ਬੈੜ ਆਪਾਂ 3 ਨੰਬਰ ਤੋਰ ਕੇ ਦਿਖਾ ਦੇਣਗੇ। ਪਹਿਲਾ ਸੂਆ ਸੂੰਦੀ ਆ, ਕਾਇਆ ਕਿ ਦਿਨ ਦੀ ਕੱਚੀ ਪਈ ਬਾਈ ਸਿਰੇ ਜੇ ਇਹ?
ਇਹ ਹਫਤੇ ਦੀ ਕੱਚੀ ਆ ਵੀਰੇ ਹਲੇ।
ਹਜੇ ਹਫਤੇ ਦੀ ਭਲਾ ਕਰਨ ਲੱਗ ਗਈ ਨਾ।
ਹਾਂ,
ਥਣ ਚਾਰ ਨੇ, ਵੱਖਰੀ ਫੋਟ ਛਾਣੀ, ਸਾਈਜ਼ ਇੱਕੋ ਜਿਹੀ ਤੇ ਗੈਪ ਇੱਕੋ ਜਿਹੀ ਹੈਗਾ। ਇੱਥੋਂ ਤੁਸੀਂ ਥਣਾਂ ਦੀ ਬਣਤਰ ਤੁਸੀਂ ਚੈੱਕ ਕਰ ਸਕਦੇ ਹੋਗੇ। ਢਾਂਚਾ ਸਰੀਰ ਦਾ, ਕੱਦ ਕਾਠ, ਬੇਲ, ਲੰਬਾਈ, ਉਚਾਈ ਵੱਛੀ ਦੀ ਬੈੜ ਦੀ ਚੰਗੀ ਆ। ਦੁੱਧ ਕਿੰਨਾ ਕੁ ਪਾਊ ਲਗਭਗ ਜੀ?
ਪਾਈ ਦੂ 20 ਕਿਲੋ ਦੇ ਲਵੇ ਤਵੇ ਤਾਂ ਬਾਈ ਹੁਣ ਜਾਣ ਵਾਲੀ ਆ,
ਨਾ ਵੀ 18 17 ਦਾ ਖੁੱਲਾ ਪਾ ਦੂਗੀ।
ਜਮਾ ਖੁੱਲਾ ਪਾ ਦੂ। ਹਾਂ ਵੀਰੇ।
ਠੀਕ ਹੈ, ਠੀਕ ਹੈ। ਲੈ ਇੱਥੋਂ ਤੁਹਾਨੂੰ ਬੈਕ ਸਾਈਡ ਦਿਖਾ ਦਿੰਦਾ, ਭਲਾ ਕਰਦੀ ਆਉਂਦੀ ਹੈ, ਦੇਖ ਸਕਦੇ ਹੋ। ਠੀਕ ਹੈ, ਥਣਾਂ ਦਾ ਸਾਈਜ਼ ਇੱਧਰ ਤੁਹਾਨੂੰ ਆਪਾਂ ਕਵੈਣੀ ਸਾਈਡ ਤੋਂ ਜਿਹੜੀ ਥਣਾਂ ਦੀ ਬਣਤਰ ਉਹ ਵੀ ਚੈੱਕ ਕਰਾ ਦੇਣਗੇ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋਗੇ। ਪਹਿਲਾ ਸੂਆ ਸੂਣ ਵਾਲੀ ਆ ਤੇ ਲਗਭਗ ਹਫਤਾ ਕੁ ਬਾਕੀ ਪਿਆ ਹੈ।
ਹਾਂਜੀ ਹਾਂ ਵੀਰੇ।
ਠੀਕ ਆ। ਅੱਗੇ 4 ਨੰਬਰ ਤੇ ਆ ਗਿਆ ਆਪਣੇ ਕੋਲੇ ਗਰਲੈਂਡੋ ਹੈ।
ਹਾਂਜੀ, ਵੱਛੀ ਆ ਮਗਰ ਵੀਰੇ।
ਵੱਛੀ ਆ ਮਗਰ? ਕਿੰਨੇ ਟਾਈਮ ਦੀ ਸੂਈ ਵੀ ਆ?
ਇਹਨੂੰ ਵੀਰੇ ਕੱਲ ਸੂਈ ਆ ਮੰਨ ਸ਼ਾਮ ਨੂੰ 6 ਵਜੇ।
24 ਘੰਟੇ ਫਿਰ ਤਾਂ ਹੋਏ ਨਹੀਂ ਅਜੇ।
ਹੋਏ ਨਹੀਂ 24 ਘੰਟੇ ਹਲੇ। ਜੇਰ ਜੂਰ ਦੀ ਜਿਹੜੇ ਨਾ ਸੌਦਾ ਉਹ ਵੀਡੀਓ ਆ, ਚਵਾਈ ਦੀ ਜਮਾ ਇੱਕ ਨੰਬਰ ਆ।
ਜੇਰ ਪਈ ਵੀ ਹੈ ਪ੍ਰੋਪਰ ਤੇ ਧਾਰ ਧੂਰ ਪੋਲੀ ਪੂਰੀ।
ਮਹਾ ਬਾਹਲੀ ਜ਼ਿਆਦੇ ਠੰਡੀ ਆ, ਕਿਵੇਂ ਮਰਜੀ ਪਲੋਸੀ ਚੱਲ, ਕੋਈ ਐ ਨਹੀਂ ਸੜ ਵਾਲਾ ਤਾਂ ਕੰਮ ਹੀ ਨਹੀਂ, ਕਿਵੇਂ ਮਰਜੀ ਚੋਲਾ ਲੈ, ਪਿੱਛੇ ਮੂਹਰੋਂ ਐ ਸੜ ਸੁੜ ਵਾਲੀ ਨਹੀਂ, ਪੂਰੀ ਪੁੱਲੀ।
ਹੂੰ ਹੂੰ ਨਹੀਂ ਵਾਲਾ ਆ ਕ੍ਰੋਸ ਜੀ ਮੈਂ ਨਸਲ ਹੋਰ ਆ ਇਹ ਡਰ ਜਾਂਦਾ। ਲਿਆ ਬਾਹਰ ਕੱਢ ਕੇ ਲਿਆ ਦਿਖਾਈਏ। ਮਗਰ ਬੱਚੇ, ਮਤਲਬ ਵੱਛੀ ਬਹੁਤ ਪਿਆਰੀ ਹੈ ਮਗਰ। ਠੀਕ ਆ, ਵੱਛੀ ਗਰਲੈਂਡੋ ਚ ਆ ਗਈ। ਦਿਖਾਈ ਵੱਛੀ ਵੀਰੇ ਕੋਣ ਤੋਰ ਤੋਂ ਪਹਿਲਾਂ ਕਰੀ ਨਰਾਲੀ ਵੱਛੀ ਵੀਰੇ।
ਬੱਸੀ ਤਾਂ ਬਾਹਲੀ ਪਿਓਰ ਦਿੱਤੀ ਆ ਬਈ, ਵੱਛੀ ਕਰ ਦਿੰਦੇ ਆ ਵੀਰੇ।
ਇਹ ਇੱਥੋਂ ਮਾਰਨੀ ਆ ਵੱਛੀ ਚ।
ਲੈ ਬੱਚਾ ਤਾਂ ਛੋਟਾ ਛੋਟਾ ਕੰਨ ਆ, ਲੈ ਬਾਹਲੀ ਸੋਹਣੀ ਆ।
ਘੈਂਟ ਆ ਯਾਰ ਮੈਂ ਵੱਛੀ ਹੈ ਨਾ। ਬਿੱਲੀ ਹੈ ਵਾ ਬੰਦ ਵੱਛੀ ਦਾ ਗਾਣਾ ਬਾਹਰ ਕੱਢ ਲਿਆ। ਸੂਆ ਕਿਹੜਾ ਸੂਈ ਆ?
ਦੂਜਾ ਸੂਆ, ਸਿੱਗੀ ਆ ਦੰਦਾਂ ਦੀ ਵੀਰੇ।
ਦੰਦੋਂ ਛਿੱਗੀ ਆ ਤੇ ਦੂਜਾ ਸੂਆ ਸੂੰਦੀ ਆ।
ਚਵਾਈ।
ਲੈ ਵੀ ਇੱਥੋਂ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ, ਜਿਹੜੀ ਹੈਗੀ 4 ਨੰਬਰ ਗਰਲੈਂਡੋ ਚ ਪੈਂਦੀ ਆ ਨਾ। ਸੂਈ ਨੂੰ ਹਜੇ ਸਿਰਫ 20 18 17 ਘੰਟੇ ਹੋਇਆ ਮੰਨ ਕੇ ਚੱਲੋ। ਦੂਜਾ ਸੂਆ ਸੂਈ, ਬਾਈ ਕਹਿੰਦਾ ਠੰਡੀ ਸੀਲ ਪੂਰੀ ਆ। ਤੇ ਬੌਲਾ ਕਿੰਨਾ ਕੱਢਿਆ?
ਬੋਲਾ ਤੜਕੇ 4.5 ਕਿਲੋ ਕੱਢਿਆ ਵੀਰੇ।
ਕਿੰਨਾ ਉਹਦੇ ਬਾਅਦ ਲਗਭਗ ਜੀ?
ਇਹ ਵੀਰੇ ਪਹਿਲਾਂ ਨੇ 16 ਕਿਲੋ ਦਿੱਤਾ ਨੇ, ਭਾਈ ਰੂਪੇ ਹੀ ਲਿੱਤੀ ਆਪਾਂ, ਨਾਲੇ ਪਿੰਡੋਂ ਹੀ ਲਿੱਤੀ ਹੈ।
ਠੀਕ ਹੈ, ਨਾਲ ਦੇ ਪਿੰਡ ਆਪਾਂ ਲਿੱਤੀ ਆ। ਤੱਕ ਥੋੜੀ ਜ਼ਰੂਰ ਮੂਹਰ ਨੂੰ ਆ ਗਈ, ਪਰ ਲਿਆ ਹੈ ਬੜਾ ਚੰਗਾ ਗਾ। ਗੁੰਦ ਮੈਂ ਅੱਡਰ ਦੀ ਆ ਤੇ ਧਾਰ ਧੂਰ ਬਾਈ ਕਹਿੰਦਾ ਪੂਰੀ ਪੋਲੀ ਠੰਡੀ ਸੀਲ ਆ ਗਈ। ਆ ਇੱਥੋਂ ਤੁਹਾਨੂੰ ਅੱਡਰ ਦੀ ਕੁਆਲਿਟੀ ਚੈੱਕ ਕਰਾ, ਠੀਕ ਹੈ, ਤੇ ਫੇਸ ਕੁਆਲਿਟੀ ਦੇ ਲਓ। ਦੂਜਾ ਸੂਈ ਕਿੰਨਾ 13 ਜਦੋਂ ਪਾਇਆ ਪਹਿਲਾਂ 16,
16 ਕਿਲੋ ਪਹਿਲਾਂ ਨੇ ਦਿੱਤਾ ਵੀਰੇ, ਆਰਾਮ ਨਾਲ ਦੇ ਦੂ ਬਾਈ, ਆਰਾਮ ਨਾਲ।
ਜਿਹਨੂੰ 16 17 ਦਾ ਹੁਣ ਹੀ ਮੰਨ ਲੈ ਬੰਦਾ।
ਬਾਕੀ ਚਵਾਈ ਚੁਈ ਬਹੁਤ ਸੋਹਣੀ ਹੈ, ਹਿੱਲ ਚੱਲਣੀ ਕੋਈ।
ਕੱਦ ਕਾਠ ਚ, ਕੱਦ ਕਾਠ ਤੇ ਵਜਨ ਚੰਗਾ ਨਾ ਬੈਠਦਾ ਨਾ।
ਹਾਂ, ਕੂਨੀ ਦਾ ਬਾਈ ਇੰਨੀ ਇੱਥੋਂ ਮੈਟ ਤੋਂ ਬੱਚਾ ਤਿਲਕਦਾ ਹੀ, ਸਿੱਧਾ ਹੀ ਨਿਆਣਾ ਪਾ ਕੇ ਚੋਲੀ, ਕੋਈ ਬੱਚੇ ਦਾ ਨਹੀਂ ਕਰਿਆ ਨਾ ਇਹਨੇ ਪੈਰ ਪੱਟਿਆ, ਬਹੁਤ ਜ਼ਿਆਦਾ ਕੂਨੀ ਆ।
ਠੀਕ ਹੈ। ਲੈ ਸੀਗੀ 4 ਨੰਬਰ, 3 ਨੰਬਰ ਐੱਚ ਐੱਫ, 2 ਨੰਬਰ ਤੇ ਹੈਗੀ ਮਿੱਤਰੋ ਜਰਸੀ ਗੱਭਣ ਤੇ 1 ਨੰਬਰ ਤੇ ਐੱਚ ਐੱਫ ਨਸਲ ਦੀ ਤੁਹਾਨੂੰ ਵੱਛੀ ਅਖੀਰੀ। ਟੋਟਲ 4 ਨਾਗਾ ਬਾਈ ਕੋਲੇ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਹੈਗਾ 9872076012 ਬਾਈ ਦਾ ਸੰਪਰਕ ਨੰਬਰ ਹੈ। ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਬਾਈ ਦੇ ਕੋਲੇ ਇੱਥੇ ਪਿੰਡ ਆ ਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਜੀ।